ਬਿਹਾਰ ਵਿਖੇ ਹੋਈਆਂ ਖੇਲੋ ਇੰਡੀਆ ਯੂਥ ਗੇਮਜ਼ 25 ਚ ਪੰਜਾਬ ਵਿੱਚੋਂ ਗੱਤਕਾ ਇਵੈਂਟ ਸਿੰਗਲ ਸੋਟੀ ਦੇ ਮੁਕਾਬਲੇ ਵਿੱਚ ਪਿੰਡ ਹੇਰਾਂ ਦੇ ਗੁਰਸੇਵਕ ਸਿੰਘ ਨੇ ਨਵਾਂ ਇਤਿਹਾਸ ਸਿਰਜਦਿਆਂ ਲਗਾਤਾਰ ਤੀਜੀ ਵਾਰ ਗੋਲਡ ਮੈਡਲ ਪੰਜਾਬ ਦੀ ਝੋਲੀ ਵਿੱਚ ਪਾਉਂਦਿਆਂ ਪੰਜਾਬ ਅਤੇ ਆਪਣੇ ਪਿੰਡ ਦਾ ਦੇਸ਼ ਭਰ ਵਿੱਚ ਨਾਮ ਰੋਸ਼ਨ ਕੀਤਾ ਹੈ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਪਿੰਡ ਹੇਰਾਂ ਦੇ ਮਹੰਤ ਕਿਰਪਾਲ ਦਾਸ ਗੱਤਕਾ ਅਖਾੜਾ ਦੇ ਖਿਡਾਰੀ ਗੁਰਸੇਵਕ ਸਿੰਘ ਨੇ ਲਗਾਤਾਰ ਤੀਜੀ ਵਾਰ ਇਹ ਮਾਣ ਮੱਤੀ ਪ੍ਰਾਪਤੀ ਬਿਹਾਰ ਦੀ ਰਾਜਧਾਨੀ ਪਟਨਾ ਸਾਹਿਬ ਵਿਖੇ 5 ਤੋਂ 7 ਮਈ ਤੱਕ ਚੱਲੀਆਂ ਇਨ੍ਹਾਂ ਖੇਡਾਂ 'ਚ ਗੱਤਕੇ ਦੀ ਸਿੰਗਲ ਸੋਟੀ ਮੁਕਾਬਲੇ ਵਿੱਚ ਹਿੱਸਾ ਲੈਣ ਵਾਲੇ 16 ਰਾਜਾਂ ਦੇ ਖਿਡਾਰੀਆਂ ਨੂੰ ਪਛਾੜ ਕੇ ਫਾਈਨਲ ਮੁਕਾਬਲੇ ਦੀ ਜਿੱਤ ਹਾਸਲ ਕੀਤੀ ਹੈ। ਗੋਲਡ ਮੈਡਲ ਜੇਤੂ ਗੁਰਸੇਵਕ ਸਿੰਘ ਦੇ ਅੱਜ ਆਪਣੇ ਪਿੰਡ ਹੇਰਾਂ ਆਪਣੇ ਘਰ ਪੁੱਜਣ ਤੇ ਉਸ ਦੇ ਪਿਤਾ ਗੋਬਿੰਦ ਸਿੰਘ, ਮਾਤਾ ਗੁਰਮੀਤ ਕੌਰ ਵੱਲੋਂ ਆਪਣੇ ਪੁੱਤਰ ਦੀ ਇਸ ਪ੍ਰਾਪਤੀ ਤੇ ਗਦਗਦ ਹੁੰਦਿਆਂ ਗਲੇ ਲਗਾਇਆ ਏ। ਪਿੰਡ ਹੇਰਾਂ ਵਿਖੇ ਪੁੱਜੇ ਗੋਲਡ ਮੈਡਲ ਜੇਤੂ ਗੁਰਸੇਵਕ ਸਿੰਘ ਦਾ ਪਾਤਸ਼ਾਹੀ ਦਸਵੀਂ ਪਿੰਡ ਹੇਰਾਂ ਵਿਖੇ ਮੈਨੇਜਰ ਨਿਰਭੈ ਸਿੰਘ ਚੀਮਨਾ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਪੁੱਜੇ ਪਿੰਡ ਵਾਸੀ ਅਤੇ ਨਗਰ ਪੰਚਾਇਤ ਵੱਲੋਂ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ।
ਬੋਲੇ ਸੋ ਨਿਹਾਲ।
ਬੋਲੇ ਸੋ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰਸੇਵਕ ਸਿੰਘ, ਤੀਜਾ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਹੋ ਤੇ ਹੁਣ ਤੁਹਾਡੇ ਜਿਹੜੇ ਕੰਪੀਟੀਸ਼ਨ ਹੋਏ ਆ, ਜਿਹੜੀਆਂ ਖੇਡਾਂ ਹੋਈਆਂ ਖੇਲੋ ਇੰਡੀਆ ਖੇਲੋ, ਤੇ ਉਹ ਕਿੱਥੇ ਹੋਈਆਂ ਨੇ ਤੇ ਕੀ ਜਿੱਤ ਕੇ ਲਿਆਂਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਸੇਵਕ ਸਿੰਘ, ਮੈਂ ਮਹੰਤ ਕਿਰਪਾਲ ਦਾਸ ਗੱਤਕਾ ਅਖਾੜਾ ਪਿੰਡ ਹੇਰਾਂ ਦਾ ਵਿਦਿਆਰਥੀ ਹਾਂ ਤੇ ਇਹ ਜੋ ਗੇਮਾਂ ਹੋਈਆਂ ਸੀਗੀਆਂ, ਇਹ ਬਿਹਾਰ ਵਿੱਚ ਹੋਈਆਂ ਸੀ, ਖੇਲੋ ਇੰਡੀਆ ਯੂਥ ਗੇਮਸ 2025, ਤੇ ਇਹਦੇ ਵਿੱਚ ਮੈਂ ਸਿੰਗਲ ਸੋਟੀ ਇੰਡੀਵਿਜੂਅਲ ਵਿੱਚੋਂ ਤੀਜਾ ਗੋਲਡ ਮੈਡਲ ਜਿੱਤ ਕੇ ਲੈ ਕੇ ਆਇਆ ਹਾਂ। ਮੇਰੇ ਪਿੰਡ ਪਹੁੰਚਣ ਤੇ ਸਾਰੇ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਤੇ ਪਿੰਡ ਵਾਸੀਆਂ ਨੇ ਮੇਰਾ ਬਹੁਤ ਸਨਮਾਨ ਕੀਤਾ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਤੇ ਸਾਡੇ ਪਿੰਡ ਦੇ ਜੋ ਗੱਤਕਾ ਅਖਾੜਾ ਮਹੰਤ ਕਿਰਪਾਲ ਦਾਸ ਦੀ ਸ਼ੁਰੂਆਤ ਹੋਈ ਸੀਗੀ, ਉਹ ਮਹਿੰਦਰ ਮਾਸਟਰ ਅੰਕਲ ਜੀ ਦੇ ਬੇਟਾ ਜੀ ਨੇ ਕਰਾਈ ਸੀ ਤੇ ਹੁਣ ਤੇ ਲਖਵੀਰ ਸਿੰਘ ਅੰਕਲ ਜੀ USA ਤੇ ਜਸਵੀਰ ਸਿੰਘ ਅੰਕਲ ਜੀ, ਉਹ ਚਲਾ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰੇ ਉਸਤਾਦ ਭਾਈ ਹਰਪ੍ਰੀਤ ਸਿੰਘ ਜੀ ਹਠੂਰ, ਉਹਨਾਂ ਦਾ ਵੀ ਇਸ ਵਕਤ ਬਹੁਤ ਵੱਡਾ ਰੋਲ ਹੈ ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਅੱਗੇ ਮੁਕਾਮ ਤੇ ਪਹੁੰਚਣ ਲਈ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਤੁਹਾਡਾ ਸਹਿਯੋਗ ਹੋਣਾ ਚਾਹੀਦਾ?
ਹਾਂ, ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵਾਂ ਕਿ ਇਸ ਤਰ੍ਹਾਂ ਹੀ ਮੇਰਾ ਸਹਿਯੋਗ ਦੇਣ ਤਾਂ ਕਿ ਜੇ ਮੈਂ ਅੱਗੇ ਵੀ ਹੋਰ ਖੇਡਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਗੋਲਡ ਮੈਡਲ ਲਿਆ ਕੇ ਪਿੰਡ ਦਾ ਨਾਮ ਤੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤ ਪੱਧਰ ਤੇ ਫਸਟ ਆ।
ਹਾਂਜੀ ਸਰ, ਅੱਜ ਜਿਹੜਾ ਗੁਰਸੇਵਕ ਸਿੰਘ ਆ ਤੀਜਾ ਮੈਡਲ ਜਿੱਤ ਕੇ ਆ ਖੇਲੋ ਇੰਡੀਆ ਖੇਡੋ ਦੇ ਵਿੱਚ, ਗੱਤਕੇ ਜਿਹੜਾ ਫਾਈਟਾਂ ਜਿਹੜੀਆਂ ਕਰਾਈਆਂ ਨੇ ਸੋਟੀ ਮੁਕਾਬਲੇ ਦੇ ਵਿੱਚ, ਕੀ ਕਹਿਣਾ ਚਾਹੋਗੇ? ਅੱਜ ਤੀਜਾ ਗੋਲਡ ਮੈਡਲ ਜਿਹੜਾ ਉਹਨਾਂ ਨੇ ਪ੍ਰਾਪਤ ਕੀਤਾ।
ਅਸੀਂ ਸਾਰੇ ਨਗਰ ਵੱਲੋਂ ਹੀ ਇਹ ਬਹੁਤ ਸਾਨੂੰ ਮਾਣ ਦੀ ਗੱਲ ਹੈ ਕਿ ਇਸ ਬੱਚੇ ਨੇ ਸਾਡੇ ਨਗਰ ਦਾ ਬਹੁਤ ਨਾਂ ਉੱਚਾ ਕੀਤਾ, ਕਿਉਂਕਿ ਇਹਨੇ ਬਚਪਨ ਤੋਂ ਲੈ ਕੇ ਇਹ ਗੇਮ ਆਰੰਭ ਕੀਤੀ ਸੀਗੀ ਤੇ ਇਹਨੇ ਬੜੀ ਮਿਹਨਤ ਕੀਤੀ। ਮਿਹਨਤ ਦਾ ਫੁੱਲ ਅੱਜ ਜੋ ਮੁੱਲ ਪਾਇਆ ਇਹਨੇ। ਅੱਜ ਸੰਗਤ ਸਾਰੀ ਵਿੱਚ ਸਭ ਨੂੰ ਪਤਾ ਵਾ ਕਿ ਸਾਰੇ ਸਾਡੇ ਨਗਰ ਦਾ ਤੇ ਇਹ ਮਾਰਸ਼ਲ ਗੇਮ ਆ ਸਾਡੀ ਸਿੱਖ ਕੌਮ ਦੀ, ਜਿਹੜੀ ਕਿ ਇਹ ਗੋਲਡ ਮੈਡਲ ਜਿੱਤ ਕੇ ਬਿਹਾਰ ਚੋਂ ਤੀਜੀ ਵਾਰ ਇਹ ਆਪਣੇ ਗੋਲਡ ਮੈਡਲ ਜਿੱਤਿਆ ਵਾ, ਜਿਸ ਨਾਲ ਇਹਨੇ ਸਾਡੇ ਨਗਰ ਦਾ, ਸਾਰੇ ਮਾਂ ਪਿਓ ਦਾ, ਹੋਰ ਸਾਡੀ ਨਗਰ ਪੰਚਾਇਤ ਦਾ, ਸਭ ਦਾ ਨਾਂ ਉੱਚਾ ਕਰਦਾ ਹਰ ਗਿਰੀ। ਸਾਰੇ ਸਾਡੇ ਪਿੰਡ ਨੂੰ ਬੜਾ ਮਾਣ ਆ। ਅਸੀਂ ਸਭ ਨੂੰ ਬੇਨਤੀ ਕਰਾਂਗੇ ਕਿ ਇਸ ਵਿਦਿਆਰਥੀ ਨੂੰ, ਇਸ ਬੱਚੇ ਨੂੰ ਅਸੀਂ ਉੱਪਰ ਚੁੱਕੀਏ। ਸਾਰੀ ਸੰਗਤ ਦਾ ਫਰਜ਼ ਬਣਦਾ, ਬਾਹਰ ਵੀ ਜੋ ਬੈਠੇ ਹਨ ਵਿਦੇਸ਼ੀ ਮੇਰੇ ਦੋਸਤ ਮਿੱਤਰ ਪਿਆਰੇ, ਸਭ ਦਾ ਫਰਜ਼ ਆ ਕਿ ਇਸ ਨੂੰ ਆਰਥਿਕ ਤੌਰ ਤੇ ਹਰ ਤਰ੍ਹਾਂ ਇਸ ਨੂੰ ਮਦਦ ਦਿੱਤੀ ਜਾਵੇ ਤਾਂ ਕਿ ਇਹ ਬੱਚਾ ਆਉਣ ਵਾਲੇ ਸਮੇਂ ਵਿੱਚ ਵੀ ਸਾਡੇ ਨਗਰ ਦਾ ਇਸ ਮਾਰਸ਼ਲ ਗੇਮ ਦੇ ਵਿੱਚ ਪੂਰਾ ਨਾਂ ਉੱਚਾ ਕਰ ਸਕੇ, ਸਿੱਖੀ ਨਾਲ ਜੁੜ ਸਕੇ। ਔਰ ਹੁਣ ਵੀ ਇਹ ਬਚਪਨ ਤੋਂ ਲੈ ਕੇ ਸਿੱਖੀ ਸਰੂਪ ਵਿੱਚ ਰਹਿੰਦੇ ਹਨ। ਸਾਡੇ ਪਿੰਡ ਨੂੰ ਬੜਾ ਮਾਣ ਆ ਇਸ ਤੇ, ਅਸੀਂ ਹਮੇਸ਼ਾ ਸਾਰੇ ਫਖਰ ਕਰਦੇ ਹਾਂ।
ਹੋਣਾ ਚਾਹੀਦਾ।
ਹਾਂਜੀ, ਜਿਹੜੇ ਕੋਈ ਵੀ ਬੱਚਾ ਸਾਡਾ ਕਿਸੇ ਵੀ ਗੇਮ ਦੇ ਵਿੱਚ, ਚਾਹੇ ਹੋਰ ਵੀ ਗੇਮਾਂ ਨੇ ਸਾਡੀਆਂ ਜੋ ਕਿ ਪੰਜਾਬ ਦੀਆਂ ਹਨ ਜਾਂ ਸਾਡੇ ਦੇਸ਼ ਦੀਆਂ, ਜੇਕਰ ਉਹ ਸਾਰੇ ਸਾਡੇ ਪਿੰਡ ਦਾ, ਨਗਰ ਦਾ ਨਾਂ ਉੱਚਾ ਕਰਕੇ ਆਉਂਦੇ ਹਨ, ਜਿੱਤਦੇ ਹਨ, ਪਹਿਲੇ ਦੂਜੇ ਨੰਬਰ ਤੇ ਆਉਂਦੇ ਹਨ, ਤਾਂ ਅਸੀਂ ਸਾਰਾ ਸਾਡੇ ਪਿੰਡ ਦਾ ਫਰਜ਼ ਬਣਦਾ, ਪੰਚਾਇਤ ਦਾ, ਸਭ ਦਾ, ਕਿ ਅਸੀਂ ਉਹਨਾਂ ਦਾ ਆਇਆਂ ਦਾ ਮਾਣ ਕਰੀਏ ਤਾਂ ਕਿ ਸਾਡੇ ਨਗਰ ਦਾ ਉਹ ਨਾਂ ਉੱਚਾ ਹੋਰ ਹੋਵੇ।
ਧਰਮਪਾਲ ਸਿੰਘ, ਅੱਜ ਗੁਰਸੇਵਕ ਸਿੰਘ ਤੀਜਾ ਗੋਲਡ ਮੈਡਲ ਜਿੱਤ ਕੇ ਆਇਆ, ਜਿਨ੍ਹਾਂ ਨੇ ਮਹੰਤ ਕਿਰਪਾਲ ਦਾ ਨਾਮ ਰੋਸ਼ਨ ਕੀਤਾ, ਤੇ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਸਮੁੱਚੀਆਂ ਸੰਗਤਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਜਸਵੀਰ ਸਿੰਘ ਜੀ, ਅੱਜ ਸਾਡੇ ਹੇਰਾਂ ਨਗਰ ਲਈ ਇੱਕ ਬਹੁਤ ਹੀ ਵੱਡੀ ਜਿਹੜੀ ਮਾਣ ਵਾਲੀ ਗੱਲ ਆ, ਜਿੰਨੀ ਕਹਿ ਦਈਏ ਓਨੀ ਥੋੜੀ ਆ।
ਕਿਉਂਕਿ ਇੱਕ ਆਮ ਵਰਗ ਦਾ ਬੰਦਾ, ਗਰੀਬ ਘਰ ਦਾ ਬੱਚਾ, ਜਿਹਨੇ ਬਹੁਤ ਸਖਤ ਮਿਹਨਤ ਕਰਕੇ ਔਰ ਅੱਜ ਸਟੇਟ ਲੈਵਲ ਹੈ, ਇੰਟਰਨੈਸ਼ਨਲ ਲੈਵਲ ਜੋ ਸਾਡੇ ਹੇਰਾਂ ਨਗਰ ਦੇ ਵਿੱਚ ਤੀਸਰਾ ਗੋਲਡ ਮੈਡਲ ਇੱਕੋ ਹੀ ਬੱਚਾ ਲੈ ਕੇ ਆਇਆ ਵਾ। ਸੋ ਇਹ ਸਾਡੇ ਮਤਲਬ ਹੇਰਾਂ ਨਗਰ ਲਈ ਮਾਣ ਵਾਲੀ ਗੱਲ ਆ। ਸੋ ਇੱਥੇ ਜਿੱਥੇ ਅਸੀਂ ਬੱਚੇ ਨੂੰ ਵਧਾਈ ਦਾ ਪਾਤਰ ਮੰਨਦੇ ਆ, ਉੱਥੇ ਇਹਨਾਂ ਦੇ ਮਾਤਾ ਪਿਤਾ ਵੀ ਵਧਾਈ ਦੇ ਪਾਤਰ ਆ ਤੇ ਨਾਲ ਸਾਡੇ ਸਮੁੱਚੇ ਨਗਰ ਦੀ ਨਗਰ ਪੰਚਾਇਤ, NRI ਵੀਰ ਭਾਈ ਜਸਵੀਰ ਸਿੰਘ ਜੀ, ਭਾਈ ਲਖਵੀਰ ਸਿੰਘ ਜੀ, ਸਵਰਗਵਾਸੀ ਸ਼ਮਸ਼ੇਰ ਸਿੰਘ ਜੀ ਦੇ ਬੇਟਾ ਜੀ, ਸੋ ਉਹਨਾਂ ਦਾ ਵੀ ਜਿਹੜਾ ਬਹੁਤ ਵੱਡਾ ਇਸ ਭਗਾਣੀ ਯੁੱਧ ਦੇ ਮਹਾਨਾਇਕ ਮਹੰਤ ਕਿਰਪਾਲ ਦਾਸ ਜਿਹੜੇ ਮਤਲਬ ਹੈਗੇ ਆ, ਇਹ ਗੱਤਕਾ ਗਰੁੱਪ ਚੱਲ ਰਿਹਾ। ਸੋ ਉਹਦੇ ਨਾਲ ਸਾਡੀ ਬਹੁਤ ਹੀ ਮਹਾਨ ਸ਼ਖਸੀਅਤ ਆ ਭਾਈ ਮਾਸਟਰ ਸੁਖਮਿੰਦਰ ਸਿੰਘ ਜੀ। ਸੋ ਇਹਨਾਂ ਦੇ ਬੇਟੇ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਮਤਲਬ ਨਗਰ ਦੇ ਵਿੱਚ ਕੀ ਨਾਂ ਜੀ?
ਪੱਪਾ ਪਰਮਜੀਤ।
ਹਾਂ, ਪੱਪਾ ਕਹਿ ਦਿੰਦੇ ਜੀ, ਵੈਸੇ ਤਾਂ ਅਸੀਂ ਨਾਂ ਉਹਨਾਂ ਦਾ ਪਰਮਜੀਤ ਸਿੰਘ ਆ। ਸੋ ਉਹਨਾਂ ਵੱਲੋਂ ਵੀ ਜਦੋਂ ਇਸ ਮਤਲਬ ਕਾਰਜ ਦੀ ਸ਼ੁਰੂਆਤ ਆ ਜਿਹੜੀ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਕੀਤੀ ਗਈ ਸੀ। ਸੋ ਸਭ ਤੋਂ ਵੱਧ ਇਹ ਵਧਾਈ ਦੇ ਪਾਤਰ ਆ। ਸੋ ਵਾਹਿਗੁਰੂ ਕਿਰਪਾ ਕਰੇ, ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ, ਬੱਚੇ ਹੋਰ ਤਰੱਕੀ ਕਰਨ, ਹੋਰ ਦੱਬ ਕੇ ਖੇਡਣ ਤੇ ਇਸੇ ਤਰ੍ਹਾਂ ਹੀ ਆਪਣੇ ਨਗਰ ਦਾ ਤੇ ਆਪਣੇ ਪੰਜਾਬ ਦਾ ਤੇ ਆਪਣੇ ਇੰਡੀਆ ਦਾ ਜਿਹੜਾ ਨਾਮ ਰੋਸ਼ਨ ਕਰਨ।